ਜੱਗੇ ਕਿਆ ਯਾਰ ਤੂੰ ਮੁੰਡਿਆਂ ਮੈਨੂੰ ਭੱਖੀ ਜਾਂਦਾ ਏ।
ਤੂੰ ਮੈਂ ਜੋ ਤੁਹਾਡੇ ਸ਼ੋਰ ਤੇ ਬੋਲਿਆ ਨਹੀਂ ਇੱਧਰ ਵੀ ਬੋਲਿਆ ਤੈਨੂੰ ਦੱਸਤਾ ਮੈਂ ਇਹਨੇ ਸਿੱਧਾ ਹੋ ਜਾਣਾ ਇਹਦਾ ਕੋਈ ਨਹੀਂ ਹੋਣਾ ਸਿੱਧੂ ਦੱਸ ਦੇ ਇਹਨੂੰ।
ਹਾਂ। ਪੈਟਰੋਮਾਸ ਵੀ ਫਿਰਦਾ ਗੱਡੀ 'ਚ।
ਆਉਂਦੇ ਕਹਿੰਦਾ ਕਿੱਥੇ ਲਾ?
ਉਹ ਦੇਖੋ ਸਿੱਧੂ ਵੀ ਹਰਾਮੀ ਐ
ਉਹ ਇਹਦੇ ਦਿਲ ਥੋੜਾ ਇਹਦੇ ਦਿਲ ਥੋੜਾ ਅਟੈਕ ਹੋ ਜਾਣਾ ਸਾਲੇ ਨੂੰ।
ਜੱਗੇ ਰਾਤ ਨੂੰ ਟਿਕ ਜਾਓ।
ਹਾਂ। ਨਹੀਂ ਹੁਣ ਕਿੱਥੇ ਟਿਕਣਾ?
ਉਹ ਤਵਾ ਲੱਗ ਗਈ ਇਹਨੂੰ ਤਵਾ।
56 30 56 30
ਤਵਾ ਲੱਗ ਗਈ ਇਹਨੂੰ ਹਾਂ 56 ਦੀ ਤਵਾ ਲੱਗ ਗਈ ਗਰਾ ਮਾਰ ਚੱਲਿਆ।
ਹੈ ਹਾਂ।
ਹਲੋ।
ਦੋ ਕਿੱਲੇ ਆ।
ਅਸੀਂ ਵੀ ਹੁਣੇ ਗਏ ਆਏ ਸਵੇਰ ਤੇ।
ਬਾਲਟੀ ਕਿ ਨਹੀਂ ਹੋਈ ਨਹੀਂ ਬਾਲਟੀ।
ਹੋਇਆ ਨਹੀਂ ਹੋਇਆ ਨਹੀਂ ਸਤਿ ਸ੍ਰੀ ਅਕਾਲ ਜੀ ਬਾਈ
ਹੋਇਆ ਨਹੀਂ
ਸਤਿ ਸ਼੍ਰੀ ਅਕਾਲ ਬਾਈ।
ਸਾਰੇ ਵੀਰਾਂ ਨੂੰ ਬੰਟੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਬਾਈ ਟਰਾਲਾ ਲੈਣਾ ਕੋਈ 14 7 ਦਾ। ਅੱਜ ਦੇਖ ਕੇ ਵੀ ਅਸੀਂ ਕਈ ਆਏ ਐ। ਵੀ ਕੁਛ ਕ ਮੰਨਣ ਨੂੰ ਵੀ ਚੜੇ ਐ ਕੁਛ ਕ ਚੜੇ ਵੀ ਨਹੀਂ।
ਸਵੇਰ ਦੇ ਨਿਕਲੇ। ਹੂੰ।
ਇੱਕ ਤਾਂ ਸਾਡਾ ਸੌਦਾ ਬਣ ਵੀ ਚੱਲਿਆ ਤਾਂ ਥੋੜਾ ਜਿਹਾ ਰਹਿ ਗਿਆ ਵਿੱਚ ਉਹ ਹੋ ਵੀ ਸਕਦਾ ਫਾਈਨਲ ਤੇ ਜੇ ਕੋਈ ਵਧੀਆ ਟਰਾਲਾ ਹੋਇਆ ਢਾਈ ਤੇ ਥੱਲੇ ਥੱਲੇ ਦਾ ਬੰਟੀ ਬਾਈ ਨੂੰ ਬਾਈ ਜਰੂਰ ਦੱਸਿਓ ਪਰ
ਪਰ ਟਾਇਰ ਕੰਮ ਦਿਓ ਵੀ ਜੇ ਢਾਈ ਲਾਉਣਾ।
ਹਾਂ ਟਾਇਰਾਂ ਦੀ ਉਹ ਮੇਨ ਹੈ ਬੰਟੀ ਬੰਟੀ ਕਿੰਨੇ ਦਿਨ ਹੋ ਗਏ ਬਾਈ?
ਹਾਂ। ਹਾਂ ਵੀਰੇ ਟਾਇਰ ਹੁਣ।
ਮੈਂ ਕਹਿੰਦਾ ਜਿੱਦਾਂ ਟਰੈਕਟਰ ਵੇਚਿਆ ਏ।
ਮੈਨੂੰ ਉਹ ਤੋਂ ਪਹਿਲਾਂ ਦੀ ਘੁੰਮਦਾ।
ਪਹਿਲਾਂ ਦੇ ਘੁੰਮਦਾ। ਵੀ ਬਾਈ ਗਾਹਾਂ ਕਣਕ ਦਾ ਟਾਈਮ ਹੈ ਵੀ ਬੰਟੀ ਕਹਿੰਦਾ ਵੀ ਚੀਜ਼ ਘਰ ਖੜੀ ਹੋਣੀ ਚਾਹੀਦੀ ਹੈ।
ਬਸ।
ਕਿ ਨਹੀਂ?
ਐ ਤਾਂ ਹੁਣ ਬੰਦੇ ਵਿੱਚ ਕਹਿ ਰਹੇ ਆ ਵੀ ਕਹੇ ਤੂੰ ਰੁਕ ਜਾ।
ਭਾਈ।
ਉਹ ਮਹਾ ਰੁਕ ਕਿਤੇ ਹੁੰਦਾ ਯਾਰ।
ਹਾਂ।
ਅਸੀਂ ਕਹਿੰਦੇ ਵੀ ਘਰ ਸਮਾਨ ਖੜ ਜਵੇ।
ਬਾਈ ਹੁਣ ਸਾਡੇ ਕੋਲ ਟਾਈਮ ਹੈ ਫੇਰ ਗਾਹਾਂ ਜਾ ਹਾਂ ਫੇਰ ਟਾਈਮ ਨਹੀਂ ਮਿਲਦਾ ਫੇਰ ਚੀਜ਼ ਲੈ ਨਹੀਂ ਹੁੰਦੀ ਫੇਰ ਜਿਹੜੇ ਕੋਲ ਪੈਸੇ ਹੁੰਦੇ ਉਹ ਵੀ ਚੱਲ ਜਾਂਦੇ।
ਹੁਣ ਟਾਈਮ ਹੈ ਸਾਡੇ ਕੋਲ ਟਾਈਮ ਨਹੀਂ ਗਾਹਾਂ ਹੜੰਬੇ ਢੁੰਬੇ ਦਾ ਕੰਮ ਆ ਜਾਣਾ ਮੁੜ ਕੇ। ਉਹ ਵੀ ਤੈਨੂੰ ਪਤਾ ਵੀ ਡੀਲ ਲੂਜਨ ਤੈਨੂੰ ਪਤਾ ਹੀ ਆ।
ਆਸੇ ਪਾਸੇ ਦੇ ਫੜ ਕੇ ਬਾਈ ਬਹੁਤ ਹੀਲਾ ਕਰਕੇ ਅਸੀਂ ਫਿਰਦੇ ਹੈਗੇ ਪਰ ਗੱਲ ਲੋਟ ਬਣਦੀ ਨਹੀਂ ਹੈਗੀ ਹਲੇ ਹਾਲੇ ਕਣਕ ਵਧੀਆ ਬੰਟੀ ਕਿਸਮਤ ਤੇ ਮਾੜੀ ਹਲੇ ਹੈ।
ਮੰਨਦੀ ਨੀ ਕਣਕ ਦੇਖਤਾ ਝੋਟਿਆ। ਕੋਈ ਗੱਲ ਨਹੀਂ ਜਿੱਦਣ ਕਰਨੀ ਪਰਮਾਤਮਾ ਨੇ ਉਦਣ ਕਰ ਦੇਣੀ।
ਹਾਂ। ਬੰਟੀ ਕੁਛ ਕੁ ਹੂੰ ਸਾਡੇ ਇੱਕ ਆਏ ਆ ਵੀ ਥੋੜਾ ਜਿਹਾ ਬ੍ਰਾਂਡ ਮਿਲ ਜਵੇ।
ਕਹਿੰਦੇ ਦਸਾਂ ਉਂਗਲੀਆਂ ਇੱਕ ਨਹੀਂ ਹੁੰਦੀਆਂ। ਬ੍ਰਾਂਡ ਮਲਦੇ ਆ, ਹੋਰ ਤਾਂ ਬਥੇਰਾ ਕੁਛ ਸਾਲਾ ਫੋਨਾਂ 'ਚ ਬਹੁਤ ਕੁਛ ਆਇਆ ਵਾ।
ਹਾਂ ਹਾਂ ਦੇਸੀ ਦਾ ਬਹੁਤ ਹੈ ਵੀ ਟਾਟਾ ਦਾ ਲੋਹਾ ਹੋਵੇ ਵੀ ਕੱਲ੍ਹ ਨੂੰ ਵੀ ਸਾਨੂੰ ਅਗਲਾ ਕਹੇ ਵੀ ਚੀਜ਼ ਵਧੀਆ ਲੈ ਕੁਆੜ ਦਾ ਬਥੇਰਾ ਬੰਟੀ ਹਾਂ।
ਜੇ ਵੇਚਣੀ ਤਾਂ ਅੱਜ ਸਾਲੀ ਵਿਕੇ, ਜੇ ਕਹੇ ਤਾਂ ਜਿਵੇਂ ਹੁਣ ਟਰੈਕਟਰ ਨੂੰ ਉੱਪਰ ਨੇ ਉਦਣ ਕਿਹਾ, ਤੀਏ ਦਿਨ ਟਰੈਕਟਰ ਵਿਕਿਆ।
ਹਾਂ। ਮਹਿੰਦਰਾ ਬਾਈ ਬ੍ਰਾਂਡ ਤਾਂ ਜੇ ਲਿਆ ਤਾਂ ਘਾਟਾ ਨਹੀਂ ਪਾ ਕੇ ਗਿਆ ਚੰਗੇ ਰੇਟ ਗਏ ਆ।
ਜੱਗੂ ਬਾਈ ਨੇ ਜਦੇ ਵੀਡੀਓ ਪਾਈ ਕਹਿੰਦਾ ਮੰਗਾ ਟਰੈਕਟਰ ਮੈਂ ਵੇਚ ਦੇਣਾ।
ਹੂੰ
ਕਹਿੰਦਾ ਚੱਲ ਮੈਂ ਆ ਗਿਆ। ਸਵੇਰੇ 7 ਵਜੇ ਵੀਡੀਓ ਪਾਈ ਬਾਈ, ਦੂਏ ਤੀਏ ਦਿਨ ਤੱਕ ਕੰਮ ਹੋ ਗਿਆ।
ਚੰਗੀ ਚੀਜ਼ ਬਾਈ ਕੋਈ ਵੀ ਹੈ ਵਿਕਦੀ ਹੈ।
ਪਰ ਅਮਨੇ ਉਹਦੇ ਉਹ ਪੈਸੇ ਲਾਏ ਵੇ ਤੇ ਮੇਰੇ ਸਾਰਾ ਕੁਝ ਕਰਿਆ ਵਾ ਤਾਂ।
ਹਾਂ ਪਰ ਆਏ ਆ ਬਾਈ ਕੰਮ ਬੰਟੀ ਸਾਰੇ ਕਰਾਉਂਦਾ ਤਾਂ ਮੈਂ ਪਿੱਛੇ ਜੇ ਵੀਡੀਓ ਵੀ ਬਣਾ ਕੇ ਲਿਆ ਤੇ ਨੇ ਖਾਸਾ ਕੰਮ ਕਰਾਤਾ ਤਾ ਉਹਦਾ ਹਾਂ
ਐ ਨਹੀਂ ਤਾਂ ਵੀ ਰੁਪਈਆ ਲੱਗਦਾ ਤਾਂ। ਛੱਡ ਦੇ ਕੰਮ ਆਪਾਂ ਕੋਈ ਵੀ। ਹੁਣ ਆਹ ਟਰੈਕਟਰ ਹੈ, ਜਿੱਦਣ ਦਾ ਆਇਆ, ਇਹਦੇ ਪਰ 40 45 ਹਜ਼ਾਰ ਰੁਪਈਆ ਮੈਂ ਲਾ
ਲਾਤਾ ਬਾਈ ਬੰਪਰ ਦਾ ਹੋਰ ਪੈਸੇ ਲੱਗੇ ਆ ਦਿਖਦੇ ਵੀ ਆ।
ਯਾਰ 94 ਕਿਲੋ ਦਾ ਕੁਆਂਟ ਲਵਾਇਆ ਵੀਰੇ।
ਛਤਰੀ ਡੈਕ ਡੈਕ ਸ਼ੌਂਕ ਨਾਲੇ ਆ ਬੰਟੀ ਪੈਸਾ ਦਾ ਸਾਰੀ ਉਮਰ ਕਮਾਈ ਜਾਣਾ ਮਨਸੂਏ ਆਏ ਬਾਈ ਬੰਟੀ ਦੀ ਠੇਕੇ ਪਰ ਲਈ ਵੀ ਜ਼ਮੀਨ ਇਹ ਕਣਕ ਬਹੁਤ ਲੇਟੇ ਬੀਜ ਹੋਈ ਪਰ ਵਧੀਆ ਏ
ਛਤਰੀ, ਡੈਕ ਡੁੱਕ ਸਾਲੇ ਸਾਰਾ ਕੁਝ ਲਵਾ। ਪਿਆਰ ਪੈਸੇ ਦਾ ਕਰਨਾ। ਫਿਰ ਵੀ ਲੇਟ ਨਹੀਂ ਆਉਣਾ, ਫਿਰ ਵੀ ਟਾਈਮ ਨਾਲ ਠੀਕ ਹੋ ਵੀਰੇ ਇੱਕ ਵੀ ਪਾਣੀ ਲਾਇਆ, ਪਰਮਾਤਮਾ ਦੀ ਕਿਰਪਾ ਹੋਈ ਆ।
ਬੰਟੀ ਕਿੰਨੇ ਕ ਟਾਈਮ ਦੀ ਇਹ ਡੇਢ ਮਹੀਨੇ ਦੀ ਹੈਗੀ? ਹਾਂ
ਐਵੇਂ ਜਦੋਂ ਉਹਦੀ ਕਿਰਪਾ ਹੋਈ ਵੀ ਆ।
ਮੀਂਹ ਪੈ ਗਏ। ਬੰਟੀ ਹੁਣ ਤੂੰ ਐਂ ਦੱਸ ਵੀ ਮੌਸਮ ਖਰਾਬ ਆ ਮੀਂਹ ਵਾਲੇ ਹੈਗੇ ਚਾਂਸ ਹਾਂ।
ਵੀਰੇ ਫੁੱਲ ਆ ਕੋਟ ਬੜਾ ਪਾ ਕੇ ਗਿਆ, ਫਿਰ ਵੀ ਐਂ ਲੱਗਦਾ ਵੀ ਪਸੀਨਾ ਆਉਂਦਾ।
ਹਾਂ।
ਆ ਤੈਨੂੰ ਕਿਹਾ ਨੀ ਵੀ ਏਸੀ ਚੜਦੇ ਵਾਲਾ ਗਰਮੀ ਲੱਗਦੀ।
ਹੂੰ। ਹਾਂ ਗੱਡੀ ਮੋਟਰਸਾਈਕਲ 'ਤੇ ਠੰਡ ਹੈ
ਨਹੀਂ ਨਹੀਂ ਮੌਸਮ ਵੀ ਕੋਈ ਠੰਡ ਨਹੀਂ ਅਮਨੇ, ਫਿਰ ਵੀ ਗਰਮੀ ਲੱਗਦੀ ਆ।
ਹੂੰ। ਬਾਕੀ ਭਾਈ ਬੰਟੀ ਕਿਆ ਕੰਡੀਸ਼ਨ ਆ ਜਿਹੜੇ ਤੂੰ ਟਰਾਲੇ ਦੇਖਦਾ?
ਟਰਾਲੇ ਆਏ ਆ ਵੀਰੇ, ਹੁਣ ਮੰਨ ਲਾ 13 ਦਾ ਲੋਕਾਂ ਨੇ 15 ਹੀ ਬਣਾਏ ਹੋਏ ਆ, ਮੈਨੂੰ ਇਹ ਵੀ ਮਿਲ ਰਹੇ ਆ।
ਅੱਛਾ ਵੀ ਉਹ ਉਹ ਫੇਰ ਸੈੱਟ ਨਹੀਂ।
ਯਾਰ ਸੈਟਿੰਗ ਕਰੀ ਹੋਈ ਸਾਰੀ ਪਤਾ ਲੱਗਦਾ।
ਹੂੰ। ਉਹ ਚ ਆਏਂ ਆ ਬਾਈ ਤਿਰਨੇ ਦਾ ਖਤਰਾ ਹੈ। ਇੱਕ ਚੀਜ਼ ਸਿੱਧੀ ਬਣਨੀ।
ਟੇੜਨਾ ਨਹੀਂ ਯਾਰ, ਜਿਹੜੇ ਜਗਾੜੂ ਕੰਮ ਆ ਜਗਾੜੂ ਏ।
ਹੂੰ। ਨਵਾਂ ਆਪਾਂ ਪੁੱਛ ਕੇ ਆਏ ਕਿਆ ਕਹਿੰਦੇ ਆ 100 ਰੁਪਏ ਕਿਲੋ।
ਨਵਾਂ 100 ਨੂੰ ਕਹਿੰਦੇ ਆ ਬਾਈ, ਹੋਰ ਵੀ ਅੰਦਰ ਆ ਜਾਣਗੇ।
ਹਾਂ।
ਇੱਕ 95 ਨੂੰ ਕਹਿੰਦਾ, ਇੱਕ 85 ਨੂੰ ਕਹਿੰਦਾ, ਨਵਾਂ ਬਣਾ ਦੇਣਗੇ।
ਹਾਂ।
ਪਰ ਲੋਕ ਵੀਰੇ ਨਾ ਪੁਰਾਣੇ, ਉਹ ਜਿਵੇਂ ਮੰਨ ਲਾ ਹੁਣ ਜਿਵੇਂ ਅੱਜ ਤੇ 2 ਸਾਲ ਪਹਿਲਾਂ ਲੋਹਾ ਦਾ, ਉਹਦੇ ਹਿਸਾਬ ਨਾਲ ਰੇਟ ਮੰਗੀ ਜਾਂਦੇ ਆ।
ਸਾਨੂੰ ਆਏ ਵੀ ਜੇ ਹਾਂ ਊਂ ਲੋਹਾ ਸਸਤਾ ਹੈ।
ਉਹ ਲੋਹਾ ਸਸਤਾ, ਉਹ ਹਿਸਾਬ ਨਾਲ ਤਾਂ ਫਿਰ ਪੁਰਾਣਾ ਬਣਾ ਕੇ ਫ- ਨਵਾਂ ਬਣਾ ਕੇ ਫਾਇਦਾ ਬਾਈ, ਨਵਾਂ ਨਵਾਂ ਹੀ ਆ।
ਪਤਾ ਨਹੀਂ ਵੀ ਬਾਕੀ ਬੰਟੀ ਕਹਿੰਦਾ ਕੱਲ ਹੁਣ ਨਵੇਂ ਸ਼ਹਿਰ ਕੰਨੀ ਨੂੰ ਜਾਣਾ ਪੈਣਾ ਏ।
ਕੱਲ ਉਧਰ ਨੂੰ ਜਾਣਾ ਵੀਰੇ।
ਤੀਰੇ ਬਾਈ ਗੱਲ।
ਹਾਂ ਤੀਰਾ ਮਿੱਤਰ ਆ ਫਿਰ ਵੀ।
ਹਾਂ ਅੱਜ ਅਸੀਂ ਇੱਧਰ ਵਾਲਾ ਰੂਟ ਕੱਢਿਆ ਏ ਕਿੱਧਰ ਗਏ ਤੇ?
ਅੱਜ ਖਮਾਣੋ ਇੱਧਰ ਨੂੰ ਸਮਰਾਲੇ ਕੋਲ ਨੂੰ ਗਿਆ ਤਾ।
ਖਮਾਣਾ ਖਮਾਣੋ ਕੰਨੀ ਘੁੰਮਿਆ ਤਾਂ ਇੱਦਾਂ ਹੀ ਬਥੇਰਾ ਏ ਮਿਲ ਜਾਣਾ ਬੰਟੀ।
ਹੂੰ।
ਕਹਿੰਦੇ ਸਬਰ ਦਾ ਫਲ ਮਿੱਠਾ ਹੀ ਹੁੰਦਾ ਏ।
ਧੁੰਦਾਂ ਵਿੱਚ ਮੈਂ ਨਾ ਨਹੀਂ ਮੰਨੀ, ਧੁੰਦਾਂ 'ਚ ਵੀ ਮੈਂ ਜਾਂਦਾ ਰਿਹਾ ਨਹਾ ਕੇ।
ਹਾਂ। ਸਬਰ ਦਾ ਫਲ ਮਿੱਠਾ ਬੰਟੀ ਮਿਲਣਾ ਜ਼ਰੂਰ ਹੈ।
ਅੱਜ ਬਈ ਸੌਦਾ ਹੋ ਵੀ ਜਾਣਾ ਥੋੜਾ ਜਿਹਾ ਬੰਦਿਆਂ ਕਰਕੇ ਨਾ ਰਹਿ ਗਿਆ, ਕੋਈ ਗੱਲ ਨਹੀਂ ਚਲੋ।
ਰਹਿ ਗਿਆ ਚੱਲ ਕੋਈ ਨਹੀਂ ਬਾਕੀ ਹਾਲੇ ਆਏ ਵੀ ਨਹੀਂ ਪਤਾ ਹੋ ਵੀ ਸਕਦਾ।
ਰਾਤੋਂ ਰਾਤ ਹੋ ਵੀ ਸਕਦਾ, ਇਹ ਵੀ ਨਹੀਂ ਪਤਾ।
ਰਾਤੋਂ ਰਾਤ ਸੱਪ ਕੱਢ ਵੀ ਸਕਦੇ ਸੱਪ ਖੁੱਡਾਂ 'ਚ ਰਹਿੰਦੇ ਨਿਕਲ ਵੀ ਸਕਦੇ ਆ।
ਸੱਚੀ ਗੱਲ ਆ।
ਜੜ੍ਹਾਂ ਖਾਸੀਆਂ ਲੰਬੀਆਂ ਬੰਟੀ ਸਾਡੀਆਂ ਵੀ ਕੇ।
ਪਰ ਕਣਕ ਨੇ ਰੌਬ ਬਾਈ ਹੋਰੇ ਦੇਤਾ।
ਹੂੰ ਇਹ ਤਾਂ ਹੈ। ਤਾਂ ਬਾਈ ਇੱਕ ਗੱਲ ਹੈ ਮਿਹਨਤ ਹੈ ਪੂਰੀ ਆ ਜਿੱਕਣਾ ਰੇ ਰੂਟ ਵਧੀਆ ਪਾਉਂਦਾ ਉਹ ਸਲਫਰ ਪਾ ਕੇ ਗਿਆ ਏ।
ਮਿਹਨਤ ਦਾ ਫਲ ਬਾਈ ਮਿਹਨਤ ਠੋਕ ਕੇ ਬਾਈ ਬਾਈ ਇੱਥੇ ਬੰਦਾ ਰੇਹ ਪਾਉਣ ਆ ਗਿਆ।
ਹੂੰ।
ਪੂਰੀ ਰੇਹ ਪਾਉਣ ਆਇਆ ਵਾ, ਮੈਨੂੰ ਬੰਦੇ ਦਾ ਫੋਨ ਗਿਆ।
ਹਾਂ। ਹਾਂ।
ਕਹਿੰਦਾ ਬਾਈ ਚਾਰ ਥੈਲੇ ਖਣਾ ਤੇ ਇਹ ਦੋ ਕਿੱਲੇ ਆ ਵੀਰੇ।
ਹਾਂ। ਹਾਂ ਬਾ ਬਾਈ ਇੱਕ ਗੱਲ ਹੈ।
ਸੁਣ ਲੈ। ਉਹ ਕਹਿੰਦਾ ਉਹਨੇ ਰੇਹ ਐਸਾ ਉਹਨਾਂ ਮੁੱਠਾ ਭਰ ਭਰ ਮਾਰਿਆ ਵੀ ਸਾਲਾ ਕਿਆ ਪਾਤਾ।
ਹਾਂ। ਇੱਕ ਹੂੰ।
ਸੱਚੀ ਮੈਨੂੰ ਬੰਦੇ ਦਾ ਹਮਨੇ ਫੋਨ ਗਿਆ ਇੱਥੋਂ।
ਬੰਟੀ ਆਏ ਹੈ ਜਿਹੜਾ ਕੰਮ ਪੂਰੀ ਕਰਦਾ ਉਹ ਉਹ ਰੀਝ ਕੇ ਕਰਦਾ।
ਹਾਂ ਵੀਰੇ ਨਾ, ਫਸਲ ਵਿੱਚ ਕੱਚ ਨਹੀਂ ਛੱਡਣੀ, ਜੋ ਮਰਜ਼ੀ ਹੋ ਜਾਏ ਸਾਲਾ।
ਕੋਈ ਫਾਂਟ ਨਹੀਂ ਰਹਿਣੀ ਤਸੱਲੀ ਆ ਉਹਦੇ ਪਰ। ਹਿੰਮਤ ਹੀ ਵੀ ਬਹੁਤ ਆ ਬਾਈ ਸਲਫਰ ਲਿਆ ਕੇ ਪਾਉਣੀ ਕਿਤੇ ਖੇਲ ਪਈ ਹੈ।
ਨਾ ਬਾਈ ਮਿਹਨਤੀ ਵੀਰੇ, ਐਵੇਂ ਝੂਠ ਬੋਲੀਏ।
ਹੂੰ। ਅੱਜ ਵੀ ਉਹਨੇ ਸਾਡੇ ਕੋਲ ਜਾਣਾ ਤਾਂ
ਮੇਰੇ ਤੇਰਾ ਹੁੰਦਾ ਕੁਛ ਨਹੀਂ ਵੀਰੇ, ਜਦੋਂ ਐਕਸੀਡੈਂਟ ਹੋਇਆ ਸਾਰਾ ਉਹਨੇ ਸਾਂਭਿਆ ਹੋਇਆ।
ਉਹ ਬਾਈ ਸਮਝ ਲਓ 65 ਬਾਈ ਹੈ 59 ਗਿਆਰਾਂ ਦੇ ਵੀ ਉੱਪਰ ਹੈ।
ਨਾੜ ਗਿਰਨ ਨੂੰ ਵੀ ਛੱਡ ਦੇ।
ਕਿ ਨਹੀਂ?
ਇੱਥੇ ਪਿੱਛੇ ਮੈਂ ਬੰਦਾ ਲਾਤਾ।
ਹਾਂ। ਦਿਹਾੜੀ ਆ।
ਹਾਂ, ਸੋ ਦਿਹਾੜੀਆਂ ਨਹੀਂ ਚੱਲ ਯਾਰ ਮਿੱਤਰ ਤਾਂ।
ਉਦਾਂ ਹੀ। ਹਾਂ। ਕੱਖ ਕੱਢਣ।
ਚੱਲ ਹਾਂ, ਨਹੀਂ ਨਹੀਂ ਕੱਖ ਕੱਢਣ ਨਹੀਂ, ਇਹ ਖੇਤ ਦਾ ਬੁਰਾ ਹਾਲ ਤਾ ਜਿੱਥੋਂ ਇੱਥੋਂ ਆਏ ਸੀ।
ਹਾਂ। ਹਾਂ। ਅੱਛਾ ਪੱਧਰਾ ਕਰਿਆ ਮਾੜਾ ਜਿਹਾ। ਹਾਂ।
ਇੱਕ ਵਾਰ ਆ ਕੇ ਮੈਂ ਵਾਹ ਕੇ ਲੰਘ ਗਿਆ ਕਣਕ ਵਿੱਚ, ਮੁੜ ਕੇ ਮੈਂ ਨਹੀਂ ਉਰੇ ਆਇਆ।
ਹੂੰ। ਹੂੰ।
ਜਾਂ ਜੀਰੀ ਲਾਉਣ ਤੇ ਤਿੰਨ ਕੁ ਦਿਨ ਪਹਿਲਾਂ ਆਏ ਸੀ ਉਰੇ।
ਹੂੰ।
ਉਧਰ ਆਪਣਾ ਫਾਈਨਲ ਹੋ ਗਿਆ, ਉਧਰ ਫਾਈਨਲ ਹੋਇਆ ਵਾ।
ਹੂੰ।
ਮੈਂ ਕਿਹਾ ਵੀ ਐਂ ਕਰ, ਇਹਦੇ ਲਿਫਾਫੇ ਦੱਬੋ ਵਾਲੇ ਵਾਲੇ।
ਪੂਰੀ ਨੂੰ।
ਧੂਰੀ ਆ ਗਿਆ, ਤਾਇਆ ਆ ਗਿਆ ਬਾਈ, ਐਂ ਪਤਾ ਲੱਗਿਆ ਵੀ ਉਹ ਬੱਟ ਉਹ ਉੱਥੇ ਗਈ, ਉਹ ਉੱਥੇ ਗਈ। ਉਹ ਕਹਿ ਉਹ ਦੂਏ ਬੰਦੇ ਵਾਸਤੇ ਮੈਂ ਸਭ ਕੁਝ ਲੈ ਕੇ ਆਇਆ ਸਮਾਨ।
ਇਹੀ ਤਾਂ ਦੋ- ਪੂਰੀ ਇਹਨਾਂ ਨੇ ਕਰ ਵੀ ਦਿੱਤਾ।
ਇੱਕ ਮਿੰਟ, ਸਮਾਨਾ ਸਮੂਨਾ ਚੋਕਰ ਚੱਕਰ ਸਾਰਾ ਕੁਝ ਹੈ।
ਹਾਂ।
ਠੀਕ ਹੈ ਚਾਹ ਵੀ ਤਰਮੂਜ ਭਰ ਕੇ। ਉਹ ਅੰਬ ਦੇਖ ਲੈ ਕਿੰਨੀ ਦੂਰ ਹੈ ਇੱਥੋਂ ਕਿੱਲੇ ਦੀ ਬਾਂਟ ਆ ਪੂਰੀ।
ਹਾਂ। ਹਾਂ।
ਅੰਬ ਖੜਾ ਕਿੱਲੇ ਦੇ ਉਹ ਕਹਿੰਦਾ ਮੈਨੂੰ ਐਂ ਤਾਂ ਦੱਸ ਦੇ।
ਹਾਂ। ਹਾਂ।
ਇਹਨੂੰ ਖਿਲਾਇਆ ਹੋਇਆ ਕਿਆ?
ਪੂਰੀ ਦਾ ਤੂੰ?
ਸੱਚੀ ਗੱਲ ਹੈ ਆਪਣੇ ਮਨੋਂ ਕਹਿ ਰਿਹਾ ਮੈਂ
ਹਾਂ। ਹਾਂ ਬਾਈ ਸਪੀਡ ਇੰਨੀ ਹੈ ਮੈਂ ਤਾਂ ਕਹਿੰਦਾ ਜੀ ਰੇਹ ਬਰਾਬਰ ਪਾ ਨਹੀਂ ਸਕਦਾ ਕੋਈ।
ਉਹ ਕਹਿੰਦਾ ਉਹ ਕਹਿੰਦਾ ਵੀ ਇਹਨੂੰ ਖਿਲਾਇਆ ਹੋਇਆ ਕਿਆ?
ਹਾਂ।
ਮੈਂ ਕੁਝ ਵੀ ਨਹੀਂ।
ਹਾਂ।
ਨਾ ਇਹ ਪੈਗ ਨਾ ਦਾਰੂ ਸਾਈਡ ਤੇ ਰੱਖ ਨੂੰ
ਉਹ ਬਾਈ ਉਹਨਾਂ ਸਟੈਮੀਨਾ ਬਣ ਗਿਆ ਪੂਰੀ ਰੋਜ਼ ਕੰਮ ਕਰਨੇ ਕਰਕੇ।
ਵੀਰੇ ਪਹਿਲਾਂ ਮੈਂ ਵੀ ਇੱਕ ਨਹੀਂ ਕਰਦਾ ਜੱਦਾ ਐਕਸੀਡੈਂਟ ਹੋਇਆ ਮੈਂ ਢਿੱਲਾ ਪੈ ਗਿਆ
ਹਾਂ ਮੈਂ ਉਦਾਂ ਵੀ ਦੇਖਿਆ ਪੂਰੀ ਨੂੰ ਅਸੀਂ ਜੇ ਰੇਤਾ ਭਰਨ ਜਾਂਦੇ ਤੇ ਕਹੀ ਨੂੰ ਵੀ ਚੀੜਾ ਹਰੇਕ ਪਾਸੇ ਨੂੰ ਚੀੜਾ ਹੈ ਅ- ਅ- ਰਲੇ ਨੀ ਸਾਡੇ ਇਹਦਾ ਰੇਹ ਸਾਡੇ ਬਰਾਬਰ ਜੇ ਸਿੱਟਣ ਲੱਗ ਜਾਵੇ ਸਾਨੂੰ ਸਾਹ ਚੜਾ ਦੇਵੇ।
ਤੁਸੀਂ ਨਰਾਲੇ ਨਹੀਂ ਸਕਦੇ। ਮਤਲਬ ਨਹੀਂ।
ਕਿ ਨਹੀਂ?
ਵੀਰੇ ਮੈਨੂੰ ਕਹਿੰਦਾ ਵੀ ਖੜਾਇਆ ਦੱਸ ਕਿਆ। ਮੈਂ ਬਾਈ ਕੁਛ ਨਹੀਂ ਇੱਕ ਗੋਲੀ ਜਿਹੀ ਵੱਟ ਕੇ ਦਿੱਤੀ। ਮੈਂ ਜਾਣ ਕੇ ਹੀ।
ਭਾਈ ਹੁਣ ਬੰਟੀ ਨੇ ਆਉਣਾ ਇੱਧਰ ਨਵਾਂ ਸ਼ਹਿਰ ਏਰੀਆ ਕੰਨੀ। ਜੇ ਕੋਈ ਟਰਾਲਾ ਖੜਾ ਹੋਇਆ ਤਾਂ ਬੰਟੀ ਦਾ ਨੰਬਰ ਲਿਖੋ ਵੀ ਇਹਨੂੰ ਦੱਸ ਦਿਓ।
ਕੱਲ ਨੂੰ ਵੀਰੇ ਜੇ ਕੋਈ ਹੋਇਆ ਵੀਰੇ ਮੈਨੂੰ ਫੋਨ ਕਰਿਓ। 94652 81005 ਵੀਰੇ।
ਹਾਂ ਵੀ ਖਬਰੇ ਸਬਰ ਦਾ ਫਲ ਤੁਸੀਂ ਉਹ ਮਿੱਠਾ ਕਰ ਦੇਵੇ ਐਂ ਵੀ ਨਹੀਂ ਪਤਾ।
ਹਾਂ ਕੋਈ ਪਤਾ ਨਹੀਂ।
ਕਿ ਨਹੀਂ? ਬਾਕੀ ਸਾਰਿਆਂ ਕੇ ਲਈ ਆ ਬਾਈ।
ਜਿਹਦੀ ਮੁਕੱਦਰ 'ਚ ਵੀਰੇ ਮੇਰੇ ਪੈਸੇ ਉਹਦੇ ਕੋਲੇ ਜਾਣੇ।
ਹਾਂ ਇਹ ਤਾਂ ਹੈ। ਕਰਮਾਂ ਦੇ ਇਹ।
ਅੱਜ ਗੱਲ ਕਿਆ ਥੋੜੀ ਜਿਹੀ ਗੱਲ ਪਿੱਛੇ ਗੱਲ ਅੜ
ਹਾਂ, ਅੱਜ ਪੈਸੇ ਵੀ ਕੱਢ ਲਏ ਤੇ ਗੁੱਟੀਆਂ ਖੁੱਲ ਲਈਆਂ ਇੱਕ ਵਾਰ।
ਤੇ ਤੇ ਰੁਪਈਏ ਮੰਗਾਏ ਘਰ ਤੇ।
ਹਾਂ।
ਮੈਂ ਸਵੇਰ ਦਾ ਨਿਕਲਿਆ ਹੋਇਆ ਮਾਮਾ ਨੇ ਰੁਪਈਏ ਲੈ ਕੇ ਉੱਥੇ ਨੂੰ ਆ ਜਾ ਆਇਆ ਕਿ ਨਹੀਂ ਤੂੰ?
ਹਾਂ। ਹਾਂ। ਆਇਆ ਬਾਈ।
ਹੋ ਤੈਨੂੰ ਜਿਵੇਂ ਕਿਹਾ ਉਵੇਂ ਪੈਸੇ ਬੰਨੇ ਪਏ ਤੇ ਜਾ ਕੇ ਤੂੰ ਬੋਲਟੀ ਲੈ ਕੇ ਆ ਗਿਆ ਵੀ ਚੱਲ ਕੋਈ ਗੱਲ ਨਹੀਂ ਸੌਦਾ ਕਰ
ਹਾਂ ਹੂੰ, ਵੀ ਮੁਕੱਦਰਾਂ ਦੀਆਂ ਗੱਲਾਂ ਐ ਵੀ ਜਿਹਦੇ ਕਰਮਾਂ 'ਚ ਜਾਣੇ ਉਹਦੇ ਹੀ ਜਾਣੇ ਆ।
ਉਹਦੇ ਜਾਣੇ ਵੀਰੇ ਬੰਦੇ ਨੇ ਮਾੜੀ ਜਿਹੀ ਗੱਲ ਵਜੇ ਗੱਲ ਠਕਰਾਤੀ ਆਪਾਂ ਜੇ ਕਿਹਾ ਮੰਮਾ ਨੇ ਪੈਸੇ ਚੱਕ ਚੱਲੀਏ ਘਰ ਨੂੰ ਬਸ ਗੱਲ ਖਤਮ।
ਚੱਲੀਏ। ਬਹੁਤ ਰਹਿ ਗਿਆ। ਹੂੰ ਸਹੀ ਗੱਲ ਹੈ।
ਠੀਕ ਨਹੀਂ ਗੱਲ?
ਬਾਕੀ ਦੇਖਦੇ ਹੁਣ ਕਿਆ ਬਣਦਾ।
ਚੱਲ ਉਹ ਕੋਈ ਨਹੀਂ ਮਿਲਾਗਾ ਟਰਾਲਾ ਮਿਲੂਗਾ
ਹੂੰ ਬਾਕੀ ਭਾਈ ਸ਼ਾਮ ਦਾ ਟਾਈਮ ਹੋ ਗਿਆ ਮੌਸਮ ਨੂੰ ਦੇਖ ਕੇ ਡਰ ਲੱਗਦਾ ਵੀ ਐਂ ਲੱਗਦਾ ਵੀ ਤਕੜਾ ਹੀ ਮੀਂਹ ਪੈਣਾ ਹੈ।
ਸਾਡੀ ਵਾਲੀ ਵੀ ਪੂਰੀ ਚੜਾਈਆਂ 'ਚ ਹੋ ਕੇ ਆਇਆ।
ਹਾਂ ਬੰਟੀ ਅੱਜ ਬੱਲੇ ਬੱਲੇ ਹੈ। ਬਈ ਦੇਖ ਲਓ ਵੀ ਠੰਡ 'ਚ ਗਰਮੀ ਲੱਗਦੀ ਆ ਬੰਟੀ ਨੂੰ ਅੱਜ ਚੜਾਈਆਂ ਪਰ ਗੱਡੀ ਬੰਟੀ ਫੇਰ ਕੇ ਨਜ਼ਾਰੇ 'ਚ ਰਹਿੰਦੀ ਸਾਡੀ ਬੰਟੀ ਦਾ ਕੰਮ ਉਹ ਆ ਬਈ ਸਾਰੀ ਉਮਰ ਆਪਣੀ ਐਸ਼ ਕਰਕੇ ਜਾਣੀ ਹੈ।
ਆ ਗਰਮੀ ਲੱਗਦੀ ਵੀਰੇ। ਗੱਡੀ ਹੈ ਸਾਡੇ ਆਪਣੇ ਘਰ ਦੀ ਗੱਡੀ ਹੈ।
ਠੀਕ ਨਹੀਂ ਪੈਸ ਕਿ ਨਹੀਂ?
ਨਾ ਉਹ ਸਭ ਕੁਝ ਇੱਥੇ ਹੀ ਰਹਿਣਾ ਵੀਰੇ।
ਹਾਂ ਜੋ ਖਾ ਲਿਆ ਪੀ ਲਿਆ ਉਹੀ ਜਾਣਾ।
ਆਈ ਕੁਛ ਹੈ।
ਹੂੰ, ਚੱਲੀਏ। ਟਰਾਲਾ ਦੇਖਦੇ ਫਿਰਦੇ ਬਾਈ ਬੰਟੀ ਬਾਈ ਵਾਸਤੇ ਗੱਲ ਬਣਦੀ ਨਹੀਂ ਹੈਗੀ ਬਹੁਤ ਜਗ੍ਹਾ ਘੁੰਮੇ ਆ। ਟਰਾਲੇ ਆ ਵੀ ਚੱਲੇ ਬਾਈ ਦੋ ਚੰਗੇ ਬਣੇ ਪਏ ਜੀ। ਚਮਕੌਰ ਸਾਹਿਬ ਆਏ ਘੁੰਮ ਘੁਮਾ ਕੇ ਹੁਣ। ਬਿੱਲੂ ਬਾਈ ਬਾ ਪੁੱਛਣ ਵੀ ਕੋਈ ਹੈਗਾ ਕਿ ਨਹੀਂ ਹੈਗਾ। ਟਰੈਕਟਰ ਬਾਈ ਕਈ ਖੜੇ ਉਰੇ ਬਗਾਓ। ਲਓ ਜੀ ਬਾਈ ਘਰ ਨੂੰ ਜਾਂਦੇ ਟਾਈਮ ਆਪਣੇ ਬੰਦੇ ਮਿਲੇ ਇੱਧਰ ਹਾਂ।
ਸਤਿ ਸ਼੍ਰੀ ਅਕਾਲ ਜੀ।
ਹੁਣ ਸਿੰਧੂ ਤੈਨੂੰ ਕਿਆ ਕਹੀ ਜਾਂਦਾ?
ਸਿੰਧੂ ਕਹਿੰਦਾ ਯਾਰ
ਮੈਂ ਤਾਂ ਇਹਨੂੰ ਕਹਿੰਦਾ ਮੈਂ ਕਿਹਾ ਯਾਰ ਦਿਨ ਬੜੇ ਠੰਡੇ ਜਿਹੇ ਚੱਲਦੇ ਆ ਗਰਮ ਜਿਹਾ ਕਰਦੇ ਥੋੜੇ ਜਿਹੇ ਪੈਸੇ ਦੇ ਦੇ।
ਹਾਂ
ਸਿੰਧੂ ਕਹਿੰਦਾ ਮੈਨੂੰ ਗੂਗਲ ਪੇ 'ਚ ਪਾ ਦੇ ਕੈਸ਼ ਲੈ ਲੈ। ਮੈਂ ਕਿਹਾ ਮੈਂ ਗਰੀਬ ਬੰਦਾ ਯਾਰ ਤਿੰਨ ਤਿੰਨ
ਲੈ, ਗਰੀਬ ਗਰੀਬ ਬੰਦਾ ਦੇਖ ਗਰੀਬ।
ਉਹ ਤੂੰ ਫੁੱਦੂ ਹੈ ਤੂੰ ਕੈਸ਼ ਲੈ ਕੇ ਚਲਾ ਦੇ ਕੇ ਗੂਗਲ ਪੇ ਮੈਂ ਜਿੱਦਣ ਹੋਊਗਾ ਉਦਣ ਪਾ ਦੂੰਗਾ।
ਨਾ ਬਾਈ ਹੁਣ ਹੁਣ ਅਕਲ ਆ ਗਈ ਹੁਣ ਨਹੀਂ ਦਿੰਦਾ ਪਹਿਲਾਂ ਬਾਈ ਗੂਗਲ ਪੇ ਤੇ
ਤੇਰਾ ਕਿੱਥੇ ਦਿਮਾਗ ਆ? ਹਾਂ ਸਿੱਧੂ?
ਨਹੀਂ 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 ਬਾਈ
ਪਾ
ਹੁਣ ਸਿੱਧੂ ਮੇਰੇ ਗੱਲ ਹਾਂ।
ਮੇਰੀ ਗੱਲ ਸੁਣ ਲੈ ਜੇ ਮੈਂ ਤੇ ਐਂ ਲੈ ਲਈ ਨਾ ਲੰਘਣਾ ਮੈਂ ਇੱਧਰ ਨੂੰ ਇਹਦੇ ਘਰ ਮੂਹਰੇ ਦੀ।
ਸਿੱਧੂ ਹੈ ਤਰੀਕਾ ਠੀਕ ਤਾਂ ਇਹ ਫੁੱਦੂ ਰਿਹਾ ਇਹਨੂੰ ਵਰਤਣਾ ਨਹੀਂ ਆਇਆ ਹੁਣ ਤੈਨੂੰ ਭੇਤ ਪੈ ਗਿਆ ਇਸ ਚੀਜ਼ ਦਾ
ਨਹੀਂ ਹੁਣ ਪੈ ਗਿਆ। ਤੈਂ ਮੈਨੂੰ ਅਕਲ ਦੇ ਦਿੱਤੀ।
ਸਿੰਧੂ ਮੇਰੀ ਗੱਲ ਸੁਣ ਲੈ ਮੇਰੀ ਮੇਰੀ ਗੱਲ ਸੁਣ ਆਪਣਾ ਏਟੀਐਮ ਕੌਣ ਆ?
ਨਹੀਂ ਪਹਿਲਾਂ ਪਤਾ ਕਿਆ ਕਹਿਣਾ? ਬਾਈ ਗੂਗਲ ਪੇ ਚ ਬਾਹ ਫੜ ਕੈਸ਼।
ਆਹਾ।
ਹਾਂ।
ਇਹ ਤੇ ਲੈ ਕਰਨਾ। ਬਾਈ
ਇਹ ਇਹ ਯਾਰ
ਕੋਈ ਨਹੀਂ
ਮੇਰਾ ਏਟੀਐਮ ਤਾਂ ਮੇਰਾ ਏਟੀਐਮ ਤਾਂ ਇਹੀ ਹੈ ਬਾਈ ਸਿੱਧੀ ਜੀ ਗੱਲ ਕਹਾਂ ਹਾਂ
ਇਹਨੂੰ ਤਾਂ ਕਰਨੇ ਆ ਮੈਂ। ਇਹਨੂੰ ਤਾਂ ਮੈਂ ਕਰਨੇ ਹੁਣ ਮੈਂ ਇਹਦੇ ਪੈਸੇ ਦੇਣੇ ਆ। ਇਹਦੇ ਖਾਤਾ ਇਹ ਚ ਪਾਉਣੇ ਆ। ਮਹਾਂ ਬਾਈ ਆਪਣੇ ਕੈਸ਼ ਫੜ ਲਾ। ਨਹੀਂ ਕਹਿੰਦਾ ਜਿੱਦਾਂ ਦਿੱਤੇ ਉਦਾਂ ਦੇ।
ਨਹੀਂ ਠੀਕ ਨਹੀਂ ਉਹਨੇ ਪਤਾ
ਹਾਂ ਠੀਕ ਹੈ। ਇਹ ਮੈਨੂੰ ਵੀ ਹਾਂ ਇਹ ਗੱਲ ਹੈਗੀ ਹੈ। ਹੈ ਮੇਰਾ ਅੜਦ ਹਾਂ
ਪੈਸੇ ਲੋ ਕੋਈ ਚੱਕਰ ਨਹੀਂ ਲੈਣ ਦੇਣ ਚੱਲਦਾ ਰਹਿੰਦਾ ਏ।
ਲੈਣ ਦੇਣ ਦਾ ਚੱਲਦਾ ਰਹਿੰਦਾ ਏ ਮਹਾ ਦੇਖ ਮੈਂ ਐਡਾ ਲੰਮਾ
ਲੈਣ ਦੇਣ ਚੱਲਦਾ ਰਹਿੰਦਾ ਹੈ ਪਰ ਪਰ ਬਾਈ ਮੇਰੀ ਗੱਲ ਸੁਣ ਲੈ ਮੈਂ ਤਾਂ ਜਿਹੜਾ ਵੀ ਕਹਿੰਦਾ ਬਾਈ ਮੇਰਾ ਏਟੀਐਮ ਤਾਂ ਅਮਨ ਹੈ ਆਪਾਂ ਤਾਂ ਇਹ ਕਹਿ ਦਈਦਾ।
ਗੂਗਲ ਪੇ ਚ ਪਾਓ ਮੇਰੇ ਪੈਸੇ ਬਾਈ। ਹੋਰ? ਪੈ ਗਿਆ ਲੈਂਟਰ?
ਐਨ ਵਧੀਆ ਬਾਈ ਨਹੀਂ ਮੈਂ ਕਿ ਫੋਨ ਕਰਦਾ ਤਾਂ ਕਹਿੰਦਾ ਆ ਜਾ ਮੈਂ ਕਿਹਾ ਚੱਲ ਆਉਣਾ ਥੋੜੀ ਦੇਰ ਤੱਕ
ਮੈਂ ਕਦੇ ਵੀ ਬਾਈ ਉਧਰ ਮਹਿਕਨਾ ਦੇ ਲੈਂਟਰ ਪੈਂਦਾ ਹੈ ਜਸਵੀਰ ਬਾਈ ਦੇ ਉਧਰ ਜਾਣਾ ਤਾਂ ਸਵੇਰ ਦੇ ਮਾੜਾ ਜਿਹਾ ਬੰਟੀ ਬਾਈ ਕੇ ਗਏ ਵੇ ਤੇ ਉਧਰ ਕੰਮ ਜ਼ਿਆਦਾ ਇੱਕ।
ਕਿਆ ਬਣਿਆ ਫਿਰ?
ਟਰਾਲੀਆਂ ਦੇਖੀਆਂ ਹਲੇ ਲੋਟ ਨਹੀਂ ਆਈਆਂ ਮਿਲ ਜੂਗੀ।
ਮਿਲ ਜਾਣੀ ਯਾਰ ਬਥੇਰਾ।
ਕਿ ਨਹੀਂ? ਉਹ ਲੋਹਾ ਉਨਾ ਕੇ ਰੇਟ ਹੈ ਲੋਕ ਪੈਸੇ ਜ਼ਿਆਦਾ ਮੰਗੀ ਜਾਂਦੇ ਆ। ਕਿ ਨਹੀਂ?
ਹੂੰ।
ਆਪਣੇ ਉਹੀ ਕੰਮ ਆ ਆਪਾਂ 36 ਦੀ ਕਹੀ ਜਾਂਦੇ 36 ਦੀ। 2-4 ਸਾਲ ਪਹਿਲਾਂ ਇਹ ਸਸਤੇ ਹੀ ਤੇ ਹੁਣ ਲੋਕਾਂ ਨੇ ਮਹਿੰਗੇ ਕਰਤੇ ਜਾਂ ਬ੍ਰਾਂਡ ਜਿਹਾ ਜਾਂਦਾ ਹੈ
ਸਿੰਧੂ ਹੁਣ ਪਤਾ ਕਿਆ ਇਹਦਾ ਰਿਵਾਜ ਜਿਹਾ ਚੱਲ ਪਿਆ।
ਉਹ ਇੰਨਾ ਵੀ ਨਹੀਂ ਮਹਿੰਗਾ
ਜਿੱਕਣਾ ਇੱਕ ਵਾਰ ਆ- ਪਹਿਲਾਂ ਜਦ ਜੌਂਡੀਅਰ ਦਾ ਰਿਵਾਜ ਕਿੰਨਾ ਚੱਲਿਆ ਤਾ ਪਹਿਲਾਂ।
ਹੂੰ।
ਇੰਨਾ ਵੀ ਨਹੀਂ ਹੈ
ਜੌਂਡੀਅਰ ਦਾ ਦੇਖਿਆ ਜੌਂਡੀਅਰ ਜੌਂਡੀਅਰ ਹੋ ਗਿਆ ਤਾ।
ਤੈਂ ਹੁਣ ਦੇਖਿਆ 36 ਦੀ ਨੂੰ ਕਿੱਕਣਾ ਪੈਂਦੇ ਲੋਕ?
ਯਾਰ ਹੁਣ ਪੈਂਦੇ ਤਾਂ ਹੈਗੇ ਗੱਲ ਕਾਹਦੀ ਦੀ?
ਲੋ ਜੀ ਬਾਈ ਸਾਡੀਆਂ ਗੱਲਾਂ ਅੱਧ ਵਿਚਾਲੇ ਰਹਿ ਗਈਆਂ ਤੀਆਂ। ਆਪਣੇ ਹੁਣ ਐਂ ਦੱਸ ਪਾਰਟੀ ਕਰਨੀ ਕਿ ਰਹਿ ਗਈ ਆਪਣੀ?
ਪਾਰਟੀ ਯਾਰ ਬਾਈ ਮੈਂ ਤਾਂ ਕੱਲ ਵੀ ਬਰਗਰ ਖਾ ਕੇ ਸਾਰੇ।
ਦੋ ਤਿੰਨ ਦਿਨ ਹੋ ਗਏ ਸਾਡੀ ਪਾਰਟੀ ਫਸੀ ਵੀ ਹੈ।
ਹੂੰ ਸਿੰਧੂ ਕਹਿੰਦਾ ਮੈਂ ਲੈਗ ਪੀਸ ਖਾਣੇ ਏਡੇ ਏਡੇ।
ਲੈ ਹਾਂ ਮੈਂ ਕਿੱਥੇ ਖਾਂਦਾ?
ਇਹਨੂੰ ਬੜੇ ਲੱਗੇ ਖਾਂਦਾ ਕਿ ਛੋਟੇ?
ਮੈਂ ਬੜਾ ਨਾ ਛੋਟਾ ਮੈਂ ਖਾਂਦਾ ਹੀ ਨਹੀਂ ਹੈਗਾ ਉਂਝੋ ਮਾਰੀ ਜਾਂਦੇ। ਮੈਂ ਖਾਂਦਾ ਲੈ ਖਾਂਦਾ ਦੇਖਿਆ ਕਦੇ ਮੈਨੂੰ?
ਝੂਠ ਨਾ ਬੋਲ। ਕਿਆ ਪਤਾ?
ਕਾਹਦਾ
ਸੁਪਨੇ 'ਚ।
ਹੁਣ ਤੂੰ ਕਿ ਜਵਾਬ ਦੇ ਦੂਗਾ? ਹੁਣ ਤੈਨੂੰ ਪ੍ਰੂਫ ਦੇਤਾ ਅਗਲੇ ਨੇ।
ਨਹੀਂ ਹੁਣ ਸੁਪਨੇ ਸੁਪਨੇ ਜਦੋਂ ਮੈਨੂੰ ਕਿਆ ਪਤਾ ਨਹੀਂ ਕਿਆ ਕੁਛ ਖਿਲਾ ਦੇਣਾ ਇਹਨੇ
ਮੈਂ ਦਾ ਫੋਨ ਆ ਗਿਆ ਇਹਦੇ ਕੋਲ ਵੀ ਜਾਣਾ ਆਪਾਂ ਨੇ।
ਕਿਆ ਕਹਿੰਦਾ ਪੁੱਛਦਾ? ਕਿ ਬਿਜੀ ਆ ਕਿ ਅਸੀਂ? ਸਿੰਧੂ ਹਾਂ।
ਹੈਲੋ
ਵਧੀਆ ਹੀ ਵਧੀਆ।
ਸਿੰਧੂ ਕਿ ਠੰਡ ਦੱਸ ਕਿੰਨੀ ਕੁ ਰਹਿ ਗਈ?
ਹੈਲੋ।
ਗਈ
ਠੰਡ ਬਸ ਖਤਮ ਹੋ
ਬਸ ਆ ਗਿਆ 10 ਮਿੰਟ ਦੇ
ਸਵੇਰ ਸ਼ਾਮ ਦੀ ਰਹਿ ਗਈ।
ਬਸ ਸਵੇਰੇ ਸ਼ਾਮ ਦੀ ਹੈ ਮੈਂ ਕਹਿੰਦਾ ਧੁੱਪ ਨਿਕਲ ਜੇ ਸ਼ਾਮ ਦੀ ਵੀ ਨਹੀਂ ਰਹਿਣੀ।
ਅਮਨੇ ਨਾਲੇ ਆ ਗਿਆ ਪ- ਚਾ 5 ਮਿੰਟ ਚ ਆ ਗਿਆ।
ਸਵੇਰ ਸ਼ਾਮ ਦੀ ਧੁੱਪ ਰਹਿ ਗਈ।
ਪੂਰੀ ਮੈਂ ਤਾਂ ਬਾੜੇ ਕੋਲ
ਉਦਾਂ ਕੰਮ ਨਿਬੜ ਗਿਆ ਮੈਂ ਦੇਖ ਲਿਆ।
ਆਪਣੇ ਵਾਲੇ ਕੋਲ ਬਾਗ ਇੱਧਰ ਨੂੰ ਤੁਰ ਕੇ ਤੇਰੇ ਕੋਲ
ਗਰਮੀ ਹੈ।
ਗਰਮੀ ਹੈ।
ਓਕੇ ਓਕੇ।
ਲ- ਪੈ ਗਿਆ ਲੈਂਟਰ ਰਹਿ ਗਈ।
ਕਹਿੰਦਾ ਬਾਈ ਆ ਜਾਓ ਵੀ ਆਪਾਂ ਕੋਠੇ ਪਰ ਖੜ ਕੇ ਦੇਖਣਾ ਹੈ ਰਾਤ ਨੂੰ। ਲਾਈਟਾਂ ਪੁੱਛਦਾ ਤਾਂ ਮੇਰੇ ਤੇ ਇਹ।
ਹਾਲੇ ਲੈਂਟਰ ਪਿਆ ਨਹੀਂ ਹੈਗਾ।
ਨਾ ਯਾਰ ਮਸ਼ੀਨ ਹੈ ਪਤਾ ਨਹੀਂ ਕਿਆ ਚੱਕਰ ਪੈ ਗਿਆ ਤਾ ਕੋਈ
ਕਿਹੜੀ
ਉਹ ਦਿਨ ਮਾ ਚਾਹੀਦਾ ਪ੍ਰੋਜੈਕਟ ਸਿੰਧੂ ਕਿ ਨਹੀਂ? ਰਾਤ ਵਾਲਾ ਏ ਹੂੰ ਹੂੰ, ਦਿਨ ਚ ਆਏ ਨਾ ਵੀ ਆਸੇ ਪਾਸੇ ਵੀ ਦਿਖਦਾ ਹੈ।
ਦਿਨ ਦਿਨ ਵਾਲਾ ਕੰਮ ਜਿਹੜਾ ਦਿਨ ਦਾ ਉਹ ਦਿਨ ਦਾ ਹੀ ਆ ਰਾਤ ਦਾ ਤਾਂ ਕੋਈ ਵੀ ਕੰਮ ਨਹੀਂ ਹੈ। ਦਿਨ 'ਚ ਸਭ ਕੁਝ ਪਤਾ ਲੱਗ ਹੀ ਜਾਂਦਾ ਰਾਤ ਦਾ ਕੋਈ ਕੰਮ ਨਹੀਂ ਹੈ
ਰਾਤ ਨੂੰ ਤਾਂ ਸਿੰਧੂ ਜੇ ਲੇਬਲ ਵੀ ਮਾੜਾ ਮੋਟਾ ਇੱਧਰ ਉੱਧਰ ਹੋਵੇ ਉਹ ਵੀ ਨਹੀਂ ਦਿਖਦਾ ਹੈਗਾ ਵੀਰੇ।
ਕੁਝ ਨਹੀਂ ਪਤਾ ਲੱਗਦਾ ਰਾਤ ਤਾਂ ਇੱਕ ਬਸ ਧੱਕੇ ਨਾਲ ਹੀ ਹੁੰਦਾ ਕੰਮ।
ਹਮਨੇ ਇੱਕ ਦੇਖਿਆ ਬਾਈ ਜਿੱਕਣਾ ਅਸੀਂ ਗੱਡੀ 'ਚ ਗਏ ਤੇ ਸਾਨੂੰ ਠੰਡ ਨਹੀਂ ਲੱਗੀ ਮੋਟਰਸਾਈਕਲ 'ਤੇ ਮਾੜੀ ਠੰਡ ਹੋਊਗੀ ਹਲੇ ਕਿ ਨਹੀਂ?
ਪਰ ਸਿੰਧੂ ਕੱਲ ਵਾਲਾ ਮੌਸਮ ਕਿੰਨਾ ਵਧੀਆ ਤੇ ਕੱਲ ਠੰਡ ਨਹੀਂ ਤੇ ਜਮਾ ਵੀ।
ਕੱਲ ਠੰਡ ਨਹੀਂ ਤੀ ਮੈਂ ਤੈਨੂੰ ਦੱਸਾਂ ਮੈਂ ਕੱਲ ਮਸ਼ੀਨ ਚਲਾਉਂਦਾ
ਮੈਂ ਬਾਈ ਪਹਿਲੀ ਵਾਰ ਇੰਨੇ ਸਾਲਾਂ 'ਚ ਮੰਡ ਵਾਲੀ ਸਭਾ ਨੂੰ ਠੰਡ ਨਹੀਂ ਦੇਖੀ ਹੈਗੀ।
ਹਾਂ ਨਹੀਂ ਠੰਡ ਹੁੰਦੀ ਹੈ
ਨਹੀਂ ਉੱਥੇ ਧੁੰਦ ਯਾਰ ਮੀਂਹ ਪਿਆ ਹੁੰਦਾ ਸੀ।
ਹੂੰ
ਮੀਂਹ ਪੈ ਲਿਆ ਮੀਂਹ ਥੋੜੇ ਕੁ ਦਿਨ ਪਹਿਲਾਂ
ਰੱਬ ਬਦਲ ਰੱਬ ਬਦਲ ਗਿਆ।
ਕੱਲ ਮੈਂ ਤੈਨੂੰ ਦੱਸਦਾ ਵੀ ਮੈਂ ਨਾ ਮਸ਼ੀਨ ਚਲਾਉਂਦਾ ਹੁੰਦਾ ਮੈਂ ਭਿੱਜਿਆ ਪਤਾ।
ਮੀਂਹ ਥੋੜੇ ਕੁ ਦਿਨ ਪਹਿਲਾਂ ਪੈ ਲਿਆ। ਹੂੰ
ਹੂੰ
ਮੈਂ ਟੀ-ਸ਼ਰਟ ਪਾਈ ਵੀ ਤੀ ਮੈਂ ਬੂਟ ਬਾਟ ਪਰਨਾ ਪੁਰਨਾ ਖੋਲਿਆ ਤੇ ਮੈਂ ਇਹਨੂੰ ਭਿੱਜਿਆ ਪਤਾ ਗਰਮੀ ਚ ਆਉਂਦੀ ਸੀ।
ਇਹਨੂੰ ਐਂ ਦੱਸ ਯਾਰ ਤੁਸੀਂ ਰਾਤ ਨੂੰ ਕੀ ਕਰਨ ਜਾਂਦੇ?
ਕਿਉਂ ਮੈਂ ਕਿਤੇ ਨਹੀਂ ਜਾਂਦਾ ਮੇਰੀ ਗੱਡੀ ਦਾ ਲੋਗੋ ਗਿਰ ਗਿਆ ਯਾਰ।
ਉਹ ਤੇਰੀ।
ਹਾਂ
ਸਿੱਧੂ ਰੇ
ਤੂੰ ਰਾਤ ਨੂੰ ਦੱਸ ਗਿਆ ਕੰਨ ਜਾਂਦਾ।
ਮੈਂ ਕਿਤੇ ਨਹੀਂ ਜਾਂਦਾ ਦੇਖ ਲਈ ਗੱਡੀ ਅੰਦਰ ਖੜਾਈ ਹੋਈ ਹੈ।
ਸਿੰਧੂ ਤੂੰ ਐਂ ਤਾਂ ਦੱਸ ਦੇ ਵੀ ਛੋਟੀ ਗੱਡੀ ਦਾ ਫਾਇਦਾ ਕਿ ਬੜੀ ਦਾ ਹੁਣ?
ਹਾਂ ਛੋਟੀ ਦਾ ਵੀ ਫਾਇਦਾ ਹੈ।
ਨਾਲੇ ਕਹਿੰਦਾ ਬੜੀ ਲੈਣੀ ਹੈ ਤੇਰਾ ਕੋਈ ਧਰਮ ਹੈ ਨਹੀਂ।
ਨਾ ਛੋਟੀ ਲੈਣੀ ਫਿਰ ਹੁਣ ਟੋਇਟਾ ਦੀ ਆ, ਹੋਰ ਕੋਈ
ਕਦੇ?
ਨਾ, ਇਹਨੂੰ ਪਤਾ ਵੀ ਟੋਇਟਾ ਦੀ ਗੱਡੀ ਖਤਮ ਹੋ ਜੂਗੀ ਇੰਜਣ
ਨਹੀਂ ਲੈਣੀ
ਕਿ ਨੀਵੀਂ ਥੱਲੇ ਲੱਗਦੀ ਛੋਟੀ?
ਨਹੀਂ ਜਾਂਦਾ।
ਹੈ? ਨਹੀਂ ਟੋਇਟਾ ਦੀ ਦੇਣੀ ਹੈ ਨੋਵਾ ਲੈਣੀ ਆ ਹੁਣ।
ਆ ਛੋਟੀ ਥੱਲੇ ਲੱਗਦੀ ਹੈ।
ਛੋਟੀ ਥੱਲੇ ਲੱਗਦੀ ਹੈ
ਇਹਦਾ ਇਹਨਾਂ ਨੇ ਖੜਾ ਦੇਣੀ ਜੇ ਦੋ ਕੁ ਸਾਲ ਰਹਿ ਗਈ ਇਹਨਾਂ ਕੋਲ।
ਨਹੀਂ ਨਹੀਂ ਗੱਡੀ ਗੱਡੀ ਤਾਂ ਸਿੰਧੂ ਮੈਂ ਦੇਖੀ ਉਦਾਂ ਤੇਰੀ ਸਾਫ਼ ਤੀ ਐਨ ਪਈ ਐ।
ਨਹੀਂ
ਓਕੇ
ਗੱਡੀ ਸਾਫ਼ ਆ ਹੁਣ ਦੇਖ ਲਈ ਜਾ ਕੇ ਹੁਣ।
ਹਮ, ਚੱਲੀਏ। ਸਿੰਧੂ ਤੈਨੂੰ ਘਰ ਛੱਡ ਕੇ ਆਵਾਂ ਹੁਣ?
ਚਲ।
ਇਹਦੇ ਪਾਪੇ ਦੀ ਜ਼ਿੰਮੇਵਾਰੀ ਲੈ ਕੇ ਆਇਆ ਤਾਂ ਤੂੰ ਉਰੇ।
ਹਾਂ।
ਕਿਹਦੀ?
ਸਿੰਧੂ ਦੇ ਪਾਪੇ ਦੀ।
ਹੂੰ।
ਚਲੋ।
ਗੱਡੀ ਨੂੰ ਤਾਂ ਬਸ ਕਿਸੇ ਦਾ ਫੋਨ ਵੀ ਆਇਆ ਤਾਂ ਕਹਿੰਦਾ ਦੇਣੀ ਆ, ਮੈਂ ਕਿਹਾ ਨਹੀਂ।
ਸਿੰਧੂ
ਚਲੋ ਚੱਲੀਏ।
ਗੱਡੀ ਨਹੀਂ
ਸਿੰਧੂ ਨੂੰ ਸੇਫਲੀ ਘਰ ਛੱਡ ਦਈਏ ਬਾਈ
ਬਾਈ ਆ ਗੱਡੀ ਦਾ ਫਾਇਦਾ ਇੰਨਾ ਕਿ ਆਮਨੇ Diesel ਦਾ ਵੀ ਨਜ਼ਾਰਾ ਜਿੱਧਰ ਮਰ
ਇਹ ਵੀ ਸਿੰਧੂ ਮੰਨਦਾ ਨਹੀਂ ਤਾਂ ਹੈਗਾ। ਮੈਂ ਮੈਂ ਹੈਗਾ ਅਸੀਂ ਚਲੇ ਗਏ ਬਾਈ।
ਹੂੰ।
ਹਨਾ ਬਸ ਚ ਇਹ ਸਵਿਫਟ ਲੈਣ ਨੂੰ ਫਿਰਦਾ ਤੈਨੂੰ ਰਾਤੀ ਵਰਨਾ
ਨਹੀਂ ਇਹ ਤੈਨੂੰ ਮੈਂ ਦੱਸਾਂ ਮੈਂ ਵੀ ਇਹਦੇ ਕਿਸੇ ਤੇ ਲਈ ਲਈ ਵਾ।
ਹਾਂ।
ਹੂੰ
ਮੈਂ ਨਹੀਂ ਤੇ ਲੈਣੀ।
ਹਾਂ।
ਅੱਛਾ।
ਇਹ ਹਾਂ ਇਹ ਤਾਂ ਜਿੱਦਣ ਅਸੀਂ ਉੱਥੇ ਨੂੰ ਗਏ ਆ ਜੱਗੇ ਬੋਸ ਕੋਲ ਨੂੰ ਬੋਦਣ ਦੀ ਗੱਲ ਆ ਇਹ ਕਹਿੰਦਾ ਮੈਂ ਲੈਣੀ ਆ।
Diesel. ਹੂੰ। ਹੂੰ।
ਕਹਿੰਦਾ ਮੇਰੇ ਨਾਲ ਬੱਟਾ ਸੱਟਾ ਕਰ ਲਈ ਜੇ ਕਰਨਾ ਹੋਇਆ ਉੱਚਾ ਮਾਡਲ ਲੈ ਕੇ।
ਹਾਂ।
ਮੈਂ ਬੱਟਾ ਸੱਟਾ ਜਾਂ ਮੈਂ ਚਲਾਈ ਮੈਂ ਕਿਹਾ ਮੈਂ ਕਿਆ ਕਰਨਾ ਬੱਟਾ ਸੱਟਾ। ਮੈਂ ਤਾਂ ਉਹੀ ਠੀਕ ਆ
ਹੂੰ, ਲੀਵਾ ਗੱਡੀ ਵਧੀਆ ਹੈ।
ਉਹ ਯਾਰ ਜਿਨ੍ਹਾਂ ਕੋਲ ਹੈਗੀ ਉਹ ਵੇਚਦੇ ਨਹੀਂ ਹੈਗੇ ਤੁਹਾਨੂੰ ਤਾਂ
ਨਹੀਂ ਵੇਚਦੇ
ਵੀਰੇ ਜਿੰਨੇ ਦੀ ਲਈ ਤੇ ਉਨੇ ਦੀ ਵਿਕਦੀ ਹੈ।
ਕਿਸਮ ਜਿਹੜੀ ਜਿਹੜੀ ਡਿੱ- ਜਿਹੜੀ ਡਿੱਗੀ ਵਾਲੀ ਗੱਡੀ ਟਿਓਸ
ਹੂੰ
ਹਾਂ
ਉਹ ਦੇਖੀ ਕਿੰਨੀ ਵਧੀਆ।
ਸਿੰਧੂ ਕੱਲ ਤੇਰੇ ਬਾਪੂ ਨੇ ਜਾਣਾ ਬਾਂਟੀ ਗੱਲ।
ਡਿੱਗੀ ਵਾਲੀ ਫਿਰ ਗੱਲ ਉਹੀ ਆ ਜਾਂਦੀ ਨਾ ਫਿਰ ਇਹਦੇ ਨਾਲ ਤੇ ਹੂੰ।
ਠੀਕ ਹੈ। ਆਪਣਾ ਡੰਗਰ ਸਾਂਭ ਲਈ ਪਿੱਛੇ ਦੇ ਫਿਰ। ਠੀਕ ਹੈ। ਚੱਲੀਏ ਹੁਣ। ਤੇ ਮੈਂ ਕੋਲ ਵੀ ਜਾਣਾ।
ਲੋ ਹੌਸਲਾ ਰੱਖੀ ਡੰਗਰ ਸਾਂਭ ਲਈ।
ਕਦਾ ਲੈ। ਦੇਖ ਕਿਆ ਗੱਲਾਂ ਕਰਦਾ
ਚੰਗਾ ਬਾਈ ਓਕੇ ਮਿਲਦੇ ਹੁਣ ਕੱਲ ਨੂੰ। ਹੁਣ ਅਸੀਂ ਮੈਂ ਕਹਿੰਦੀ ਗੇੜਾ ਮਾਰ ਕੇ ਆਉਣਾ ਗੱਡੀ ਘਰ ਖੜਾ ਕੇ ਇੱਕ ਵਾਰ ਕਿ
ਓਕੇ ਜੀ ਓਕੇ
ਹੂੰ
ਨਹੀਂ? ਸਿੰਧੂ ਕਿਆ ਦੇਖਦਾ ਹੈ?
ਬਸ ਆਏ ਆਏ ਨਹੀਂ ਨਹੀਂ ਹਾਂ ਦਬਾ ਦੇ ਬਸ।
ਹੂੰ
ਉਹਨੂੰ ਗੱਬੇ ਕਰ ਦੇ ਫੇਰ ਨਾ ਇਹ ਟਾਕੇ ਬੰਦ ਕਰੇ ਤੇ ਲਾਈਟ ਬਲੀ ਜਾਊਗੀ।
ਲੈ ਆ ਸਿੰਧੂ ਨੇ ਫੀਮ ਖਾ ਕੇ ਵਿੱਚ ਲਾਤੀ ਸੀ।
ਨਾ
ਹੂੰ ਸਿੰਧੂ ਦੇਖ ਲੈ ਕਿਆ ਕਰੀ ਜਾਂਦਾ।
ਸਿੰਧੂ ਖਾਸਾ ਮਾਲ ਖਾਂਦਾ ਨਾ ਤੂੰ।
ਕੌਣ? ਹਾਂ ਖਾਸਾ ਮਾਲ ਖਾਂਦਾ ਮੈਂ।
ਬਾਈ ਜ਼ਿਆਦਾ ਨਹੀਂ ਤਾਂ ਨਾ ਸਿੰਧੂ ਦਾ ਬਾਈ ਮੈਂ ਕਹਿੰਦਾ ਮਹੀਨੇ ਦਾ ਨਾ ਨਾ 70 80 ਹਜ਼ਾਰ ਦਾ।
ਬਦਨਾਮ ਨਾ ਕਰੀ ਜਾਓ। ਚੱਲ ਗਈ ਯਾਰ ਦਾ ਖਰਚਾ ਹੈਗਾ। ਹਾਂ।
ਹੋਰ ਨਾ ਕੁਛ ਕਹਿ ਦੀ।
70 80 ਹਜ਼ਾਰ ਦਾ ਖਰਚਾ
ਚਲੋ ਚੱਲੀਏ ਬਾਈ ਹੁਣ ਸਿੰਧੂ ਬਦਨਾਮ ਹੋਣ ਲੱਗ ਗਿਆ।
ਬਾਈ ਫੋਨ ਕਰਦੇ ਆ ਬੰਦੇ ਆਪਾਂ ਨੂੰ।
ਜੱਗੇ ਕਿਆ ਯਾਰ ਤੂੰ ਮੁੰਡਿਆਂ ਵੱਲ ਭੱਖੀ ਜਾਂਦਾ ਏ।
ਤੂੰ ਮੈਂ ਜੋ ਤੜਵਾ ਜ਼ੋਰ ਤੇ ਬੋਲਿਆ ਨਹੀਂ ਇੱਧਰ ਵੀ ਬੋਲਿਆ ਤੈਨੂੰ ਦੱਸਤਾ ਮੈਂ ਇਹਦਾ ਸਿੱਧਾ ਹੋ ਜਾਣਾ ਇਹਦਾ ਕੋਈ ਨਹੀਂ ਹੋਣਾ ਸਿੱਧੂ ਦੱਸ ਦੇ ਇਹਨੂੰ।
ਹਾਂ। ਟਰੈਕਟਰ ਮਾਰ ਨਹੀਂ ਫਿਰਦਾ ਗੱਡੀ 'ਚ।
ਆਉਂਦੇ ਕਹਿੰਦਾ ਕਿੱਥੇ ਲਾ।
ਉਹ ਦੇਖੋ ਸਿੱਧੂ ਵੀ ਹਰਾਮੀ ਐ
ਉਹ ਇਹਦੇ ਦਿਲ ਥੋੜਾ ਇਹਦੇ ਦਿਲ ਥੋੜਾ ਅਟੈਕ ਹੋ ਜਾਣਾ ਸਾਲੇ ਨੂੰ।
ਜੱਗੇ ਰਾਤ ਨੂੰ ਟਿਕ ਜਾਓ।
ਹਾਂ ਨਹੀਂ ਹੁਣ ਕਿੱਥੇ ਟਿਕਣਾ?
ਹਾਂ
ਉਹ ਤਵਾ ਲੱਗ ਗਈ ਇਹਨੂੰ ਤਵਾ।
56 30
ਤਵਾ ਲੱਗ ਗਈ ਇਹਨੂੰ
ਹਾਂ
56 30
ਇਹਨੂੰ 56 ਦੀ ਤਵਾ ਲੱਗ ਗਈ
ਗਰਾ ਮਾਰ ਚੱਲਿਆ।
ਹੈ ਹਾਂ।
ਹਲੋ।
ਦੋ ਕਿੱਲੇ ਆ।
ਅਸੀਂ ਵੀ ਹੁਣੇ ਗਏ ਆਏ ਸਵੇਰ ਤੇ।
ਬਾਲਟੀ ਕਿਹਦੀ ਹੋਈ ਨਹੀਂ ਬਾਲਟੀ।
ਹੋਇਆ ਨਹੀਂ ਹੋਇਆ ਨਹੀਂ।
ਹੋਇਆ ਨਹੀਂ
ਹੋਇਆ ਨਹੀਂ। ਚੱਲ ਠੀਕ ਹੈ।
ਉਹ ਫੋਨ
ਆਮਨੇ ਬਾਈ ਫੋਨ ਦੇ ਰਹੇ ਉਹਦਾ।
ਉਹ ਨਹੀਂ ਖੁੱਲਣਾ। ਘਰ ਪਿਆ ਘਰ ਪਿਆ ਉਹ ਨਹੀਂ ਖੁੱਲਣਾ।
ਤੇਰਾ ਸਮਾਨ ਨਹੀਂ ਮਿਲਣਾ ਉਹਰੇ ਪਟਿਆਲੇ ਮਿਲਣਾ। ਇਹ ਧੱਕੇ ਚੜ ਗਿਆ।
ਇਹਦਾ ਸਮਾਨ ਤੇਰਾ ਮਿਲਣਾ ਨਹੀਂ ਪਟਿਆਲੇ ਮਿਲਣਾ।
ਕਿੱਲੇ ਜਾਣਾ ਪਟਿਆਲਾ।